ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
YouTube ਤੇ ਕਾਫੀ ਜਿਹੜੇ ਮਤਲਬ ਆਈਡੀਏ ਵਾਇਰਲ ਹੋ ਰਹੇ ਨੇ ਦਹੀਂ ਨੂੰ ਜਮਾਉਣ ਦੇ, ਤੇ ਆਪਾਂ ਉਹ ਆਈਡੀਏ ਜਿਹੜੇ ਨੇ ਆਪਾਂ ਟ੍ਰਿਕ ਨੂੰ ਯੂਜ਼ ਕਰਕੇ ਦੇਖ ਰਹੇ ਹਾਂ, ਐਕਸਪੈਰੀਮੈਂਟ ਕਰਕੇ ਦੇਖ ਰਹੇ ਹਾਂ। ਇਹ ਕੌਲੀਆਂ ਦੇ ਵਿੱਚ ਆਪਾਂ ਨੇ ਪਾ ਲਿਆ ਦੁੱਧ, ਦੁੱਧ ਗਰਮ ਪਾਇਆ ਕਿ ਜਿਵੇਂ ਗਰਮ, ਮਤਲਬ ਜਿੰਨਾ ਗਰਮ ਆਪਣਾ ਪਾਣੀ ਹੁੰਦਾ ਅੱਜ ਕੱਲ੍ਹ, ਤੇ ਓਨਾ ਕੁ ਗਰਮ ਆਪਾਂ ਨੇ ਦੁੱਧ ਕਰਨਾ।
ਕੋਸਾ ਜਿਹਾ।
ਇੱਕ ਦੇ ਵਿੱਚ ਪਾਵਾਂਗੇ ਆਪਾਂ ਮਿਰਚ ਤੇ ਇੱਕ ਦੇ ਵਿੱਚ ਪਾਵਾਂਗੇ ਆਪਾਂ ਚਮਚ ਤੇ ਇੱਕ ਦੇ ਵਿੱਚ ਆਪਾਂ ਨਿਚੋੜਾਂਗੇ ਨਿੰਬੂ। ਤੇ ਇਹ ਆਪਾਂ ਨੇ ਲਿਆ ਦੁੱਧ, ਇਹਦੇ ਵਿੱਚ ਆਪਾਂ ਹੋਰ ਵੀ ਦੁੱਧ ਪਾਉਂਦੇ ਆ। ਤੇ ਇਹ ਆਪਾਂ ਜਿਹੜਾ ਸਹੀ ਤਰੀਕਾ ਓਰੀਜਨਲ ਨੈਚੁਰਲ ਆਪਾਂ ਉਹ ਕਰ ਰਹੇ ਹਾਂ। ਇਹ ਦਹੀਂ ਪਾ ਕੇ ਆਪਾਂ ਦਹੀਂ ਦੇ ਨਾਲ ਜਮਾ ਰਹੇ ਹਾਂ। ਦੇਖਦੇ ਹਾਂ ਸਵੇਰ ਨੂੰ ਜਿਹੜੀ ਕਿਹੜੀ ਜ਼ਿਆਦਾ ਵਧੀਆ ਸਹੀ ਟ੍ਰਿਕ ਆ। ਤੇ ਦੇਖੋ, ਇਹਦੇ ਵਿੱਚ ਆਪਾਂ ਨੇ ਨਿੰਬੂ ਨਿਚੋੜਿਆ ਤੇ ਇਹਦੇ ਵਿੱਚ ਆਪਾਂ ਮਿਰਚ ਨਾਲ ਜਮਾਇਆ ਤੇ ਇਹਦੇ ਵਿੱਚ ਸਪੂਨ ਰੱਖ ਕੇ ਤੇ ਇਹਦੇ ਵਿੱਚ ਨੈਚੁਰਲ ਆਪਾਂ ਦਹੀਂ ਪਾ ਕੇ ਜਮਾਇਆ। ਦੇਖਦੇ ਹਾਂ ਕਿਹੜੀ ਟ੍ਰਿਕ ਸਵੇਰ ਨੂੰ ਹੁੰਦੀ ਆ ਕਾਮਯਾਬ।
ਕਾਮਯਾਬ। ਤਾਂ ਫਿਰ ਮਿਲਦੇ ਆ ਗਾਇਸ ਸੁਬਾ।
ਹਾਂਜੀ, ਰਾਤ ਜਿਹੜਾ ਆਪਾਂ ਐਕਸਪੈਰੀਮੈਂਟ ਕੀਤਾ ਸੀ, ਦੇਖਦੇ ਹਾਂ ਕਿਹੜੀ ਕਿਹੜੀ ਚੀਜ਼ ਨਾਲ ਕਿਵੇਂ ਦਾ ਦਹੀਂ ਬਣਿਆ। ਇਹ ਚਮਚੇ ਵਾਲਾ ਮਤਲਬ ਥੋੜਾ ਥੋੜਾ ਠੀਕ, ਤੇ ਇਹ ਬਣਾਇਆ ਸੀ ਆਪਾਂ ਨੇ ਮਿਰਚੀ ਵਾਲਾ। ਕੰਮ ਨਹੀਂ ਕੀਤਾ, ਰੋਂਗ। ਇਹ ਆਪਾਂ ਪਾਇਆ ਸੀ ਨਿੰਬੂ, ਇਹ ਵੀ ਠੀਕ ਹੈ। ਤੇ ਹੁਣ ਆਪਾਂ ਜਿਹੜਾ ਓਰੀਜਨਲ ਨੈਚੁਰਲ ਤਰੀਕੇ ਨਾਲ ਜਮਾਇਆ ਸੀਗਾ ਉਹ ਆ, ਦੇਖੋ ਕਿੰਨਾ ਥਿੱਕ ਆ। ਸਪੂਨ ਵਾਲਾ ਜਿਹੜਾ ਕੰਮ ਕਰਦਾ ਤੇ ਨਿੰਬੂ ਵਾਲਾ ਵੀ ਕਰਦਾ, ਬਟ ਨਿੰਬੂ ਵਾਲਾ ਸਪੂਨ ਵਾਲੇ ਨਾਲੋਂ ਵੀ ਘੱਟ ਕੰਮ ਕੀਤਾ। ਇਹ ਸੀ ਅੱਜ ਦਾ ਆਪਣਾ ਐਕਸਪੈਰੀਮੈਂਟ। ਤੇ ਇਹ ਦੇਖੋ ਕਿੰਨਾ ਥਿੱਕ ਦਹੀਂ ਆ ਤੇ ਨੈਚੁਰਲ ਜਿਹੜੀ ਆਪਣਾ ਹੈ ਜਮਾਉਣ ਦਾ ਤਰੀਕਾ, ਉਹ ਨੈਚੁਰਲ ਹੀ ਹੈ। ਇਹ ਸਭ ਤੋਂ ਵਧੀਆ ਇਹ ਤਰੀਕਾ ਹੈ। ਤੇ ਵੀਡੀਓ ਪਸੰਦ ਆਈ ਤਾਂ ਕਮੈਂਟ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।